ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਅਸੀਂ ਨਾ ਸਵੇਰੇ ਸਵੇਰੇ ਜਾ ਰਹੇ ਸੀ ਗੱਡੀ ਲੈ ਕੇ, ਅਸੀਂ ਕੈਮਰਾ ਲੈਣ ਜਾ ਰਹੇ ਸੀ, ਸਾਨੂੰ ਇੱਕ ਟੂਣਾ ਪਿਆ ਮਿਲਿਆ। ਆਹ ਦੇਖੋ ਨਾ, ਅਸੀਂ ਗੱਡੀ ਪਿੱਛੇ ਕਰਕੇ ਦਿਖਾਉਣ ਲੱਗੇ ਤੁਹਾਨੂੰ। ਆਹ ਦੇਖੋ ਹਨਾ, ਆਪਾਂ ਇਹਨੂੰ ਸਾਈਡ ਤੇ ਕਰਦੇ ਹਾਂ ਖੋਲ੍ਹ ਕੇ। ਇੱਧਰ ਨੂੰ ਆ ਜਾ ਮਾੜਾ ਜਿਹਾ, ਉਰੇ ਆ ਜਾ। ਉਰੇ ਕੋਲੇ ਕਰ ਲਾ ਮਾੜਾ ਜਿਹਾ ਹਨਾ। ਇਹ ਟੂਣਾ ਕੀਤਾ ਹੋਇਆ ਸੀ, ਪਹਿਲਾਂ ਲੰਘ ਗਏ ਸੀ ਅਸੀਂ ਗੱਡੀ ਬੈਕ ਕਰਕੇ, ਫੇਰ ਅਸੀਂ ਦੇਖਿਆ ਸੀਗਾ ਯਾਰ ਦੇਖਦੇ ਹਾਂ ਕੀ ਕੀ ਆ ਨਾ। ਪਹਿਲਾਂ ਸਾਨੂੰ ਐਂ ਸੀ ਕਿਤੇ ਕੱਪੜਾ ਗਿਰਿਆ ਹੋਇਆ ਕਿਸੇ ਦਾ, ਪਰ ਜਦੋਂ ਆ ਵਿੱਚ ਉੱਪਰ ਆਹ ਨਵਾਂ ਕੰਘਾ, ਬਹੁਤ ਵਧੀਆ ਓਏ, ਕੇਸ ਕੂਸ ਵਾਹਿਆ ਕਰਾਂਗੇ ਹਨਾ। ਤੇ ਅਸੀਂ ਕਿਹਾ ਵੀ ਪਹਿਲਾਂ ਮੈਨੂੰ ਐਂ ਸੀ ਮੈਂ ਕਿਤੇ ਕਿਤੇ ਮੁੱਦਾ ਡਿੱਗਿਆ ਵੀ, ਜਦੋਂ ਕੰਘਾ ਦੇਖਿਆ ਸੀਗਾ ਵੀ ਟੂਣਾ ਕੀਤਾ ਹੋਇਆ ਹੈਗਾ ਹਨਾ। ਥੋੜ੍ਹਾ ਥੱਲੇ ਬੈਠ, ਦੇਖੀਏ ਕੀ ਕੀ ਇਹਦੇ ਵਿੱਚ। ਆਹਾ ਹਾ ਹਾ, ਇੱਕ ਸੀਖਾਂ ਦੀ ਡੱਬੀ ਹੈਗੀ ਰੱਖੀ ਵੀ ਹੈ ਨਾ। ਆਹ ਸੰਧੂਰ ਵਗੈਰਾ ਗਾ ਮੈਂ ਕਹਿੰਦਾ ਹਨਾ, ਸੈਂਟ, ਵਾਹ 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 ਵਾਹ, ਉਹ ਬੱਲੇ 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 ਬੱਲੇ, ਕਿੰਨੀ ਵਧੀਆ ਸਮੈਲ ਆਉਂਦੀ ਓਏ। ਇੱਕ ਆਹ ਜੁਗਾੜ ਹੈਗਾ, ਇਹ ਵੀ ਕਾਲੇ ਕੱਪੜੇ ਨਾਲ ਬੰਨ੍ਹਿਆ ਹੋਇਆ, ਉਹ ਵੀ ਕਾਲੇ ਕੱਪੜੇ ਨਾਲ ਬੰਨ੍ਹਿਆ ਸੀ। ਆਪਾਂ ਖੋਲ੍ਹ ਕੇ ਦੇਖਦੇ ਹਾਂ ਵਿੱਚ ਕੀ ਹੈ ਇਹਦੇ। ਢੱਕਣ ਲਾਇਆ ਹੋਇਆ ਹੈਗਾ। ਉਹ ਬੱਲੇ, ਲੱਡੂ ਆ ਦੇ ਮਿੱਤਰਾ, ਦੋ ਲੱਡੂ ਨੇ, ਇੱਕ ਤੇਰਾ ਤੇ ਇੱਕ ਮੇਰਾ ਹਨਾ। ਮੈਂ ਆਪਦਾ ਖਾ ਲਾਂ, ਤੂੰ ਬਾਅਦ 'ਚ ਖਾ ਲਈਂ ਨਾ। ਲਵੇ ਕੇ ਦਿਖਾ। ਆਹ ਵਿੱਚ ਦੇਖੋ ਕੀ ਸਮਾਨ ਪਾਇਆ ਹੋਇਆ ਹੈਗਾ। ਵਿੱਚ ਚੌਲ, ਖੰਡ, ਦਾਲ ਆ ਗਈ, ਵਿੱਚ ਮੱਕੀ ਦੇ ਦਾਣੇ ਨੇ। ਸੱਤ ਚੀਜ਼ਾਂ ਨੇ ਮੇਰੇ ਹਿਸਾਬ ਨਾਲ ਪਾਈਆਂ ਇਹ 'ਚ। ਆਹ ਲੱਡੂ ਮੇਰਾ ਗਾ, ਆਹ ਲੱਡੂ ਤੇਰਾ, ਤੂੰ ਖਾ ਲਈਂ ਬਾਅਦ 'ਚ ਹਨਾ। ਇਹਨੂੰ ਵੀ ਰੱਖ ਜੇਬ 'ਚ ਪਾ, ਇਹ ਆਪਣੇ ਕੋਈ ਕੰਮ ਦਾ ਨਹੀਂ, ਇਹਨੂੰ ਸਿੱਟ ਪਰਾਂ। ਡੱਬੀ ਕੰਮ ਲਾਵਾਂਗੇ ਘਰੇ ਜਾ ਕੇ ਨਾ। ਇਹਦੀ ਆਪਾਂ ਬੰਨ੍ਹਿਆ ਕਰਾਂਗੇ ਟਾਟੀ ਹਨਾ। ਕੰਘਾ ਆਪਣੇ ਆ ਗਿਆ ਕੰਮ, ਠੀਕ ਹੈ ਨਾ। ਤੇ ਦਾਣੇ ਡੋਲ੍ਹ ਤੇ, ਇਹ ਤੋਂ ਵੀ ਆਪਾਂ ਕੰਮ ਲਵਾਂਗੇ ਕੁੱਜੇ ਤੋਂ ਫੇਰ ਨਾ ਗਾਹਾਂ। ਆਹ ਤੇਰਾ ਲੱਡੂ ਆ, ਤੂੰ ਖਾ ਲਈਂ ਬਾਅਦ ਚ, ਮੈਂ ਲਵਾਂ ਖਾ। ਇਹ ਟੂਣੇ ਕੀਤੇ ਹੁੰਦੇ ਨੇ। ਅਗਰ ਤੁਹਾਡੇ ਘਰ ਦੇ ਵਿੱਚ ਕੋਈ, ਤੁਹਾਡੇ ਆਂਢ ਗੁਆਂਢ ਕੋਈ ਟੂਣਾ ਕਰ ਜਾਵੇ, ਸਾਨੂੰ ਸੱਦ ਲਿਓ। ਸਾਨੂੰ ਸਿਰਫ ਗੱਡੀ ਦਾ ਖਰਚਾ ਦੇ ਦਿਓ ਜਾਣ ਆਉਣ ਦਾ, ਤੇਲ ਦਾ। ਹੁਣ ਤੇਲ ਤਾਂ ਨਹੀਂ ਅਸੀਂ ਪਾਉਣ ਲੱਗੇ, ਤੁਹਾਡਾ ਟੂਣਾ ਚੱਕ ਜਾਂਗੇ, ਕੋਈ ਤੁਹਾਨੂੰ ਗੱਲਬਾਤ ਨਹੀਂ ਹੁੰਦੀ, ਸਾਡੀ ਜ਼ਿੰਮੇਵਾਰੀ ਆ। ਪਰ ਸਾਡੇ ਮਗਰ ਲੱਗ ਕੇ ਤੁਸੀਂ ਨਾ ਖਾ ਲਿਓ। ਤੁਹਾਨੂੰ ਕੋਈ ਗੱਲਬਾਤ ਹੁੰਦੀ ਆ, ਕੋਈ ਨੁਕਸਾਨ ਹੁੰਦਾ ਤੁਹਾਡਾ, ਤੁਸੀਂ ਜ਼ਿੰਮੇਵਾਰ ਹੋ। ਕਿਉਂ ਸਾਡੇ ਤਾਂ ਬਾਬਾ ਦੀਪ ਸਿੰਘ, ਬਾਬਾ ਫੂਲਾ ਸਿੰਘ ਜੀ, ਬਾਬਾ ਹਨੂਮਾਨ ਸਿੰਘ ਜੀ ਸਾਡੇ ਨਾਲ ਨੇ, ਠੀਕ ਹੈ ਨਾ। ਸਾਡੇ ਕੋਲ ਤਾਂ ਵੱਡੇ ਵੱਡੇ ਨੇਜਿਆਂ ਵਾਲੇ ਨੇ, ਵੱਡੀਆਂ ਵੱਡੀਆਂ ਕਿਰਪਾਨਾਂ ਪਏ ਨੇ, ਸਾਡੇ ਨਾਲ ਤਾਂ ਉਹ ਨੇ। ਐਵੇਂ ਤੁਸੀਂ ਜਾ ਕੇ ਪੰਗਾ ਲੈ ਲਓ, ਕੱਲ੍ਹ ਨੂੰ ਤੁਸੀਂ ਮੈਨੂੰ ਗਾਲਾਂ ਕੱਢੀ, ਮੈਂ ਤੇਰੇ ਮਗਰ ਲੱਗ ਕੇ ਖਾਧਾ ਸੀ।
ਤੁਸੀਂ ਨਾ ਖਾਇਓ, ਸਾਨੂੰ ਸੱਦ ਲਿਓ, ਅਸੀਂ ਥੋੜ੍ਹਾ ਚੱਕ ਕੇ ਖਾ ਵੀ ਜਾਵਾਂਗੇ ਔਰ ਚੱਕ ਕੇ ਸਿੱਟ ਵੀ ਦੇਵਾਂਗੇ, ਹਨਾ। ਇਹ ਸਵੇਰੇ ਸਵੇਰੇ ਕੀਤਾ ਸੀ, ਅੱਜ ਸ਼ਨੀਵਾਰ ਹੈਗਾ, 11 ਤਰੀਕ ਆ, ਜਾਣੀ ਸ਼ਨੀਵਾਰ, ਜਾਣੀ ਕਿ ਵਾਰ ਕਹਿੰਦੇ ਨੇ ਪੰਜਾਬੀ 'ਚ ਜਿਹਨੂੰ। ਸ਼ਨੀਵਾਰ ਆ, ਸ਼ਨੀਵਾਰ ਦਾ ਟੂਣਾ ਕੀਤਾ ਹੋਇਆ ਕਿਸੇ ਦਾ, ਤੜਕੇ ਤੜਕੇ ਦੀ ਗੱਲ ਆ ਗਈ, ਹਾਲੇ ਅਸੀਂ ਕੈਮਰਾ ਲੈਣ ਚੱਲੇ ਸੀ, ਠੀਕ ਹੈ ਨਾ। ਆਹ ਤਾਂ ਬਣਾਈ ਆ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਬੰਦਾ, ਇਹ ਟੂਣਾ ਉਸ ਬੰਦੇ ਕੋਲ ਪਹੁੰਚ ਜਾਵੇ ਜਿਹੜਾ ਕਰਕੇ ਗਿਆ ਸੀ, ਠੀਕ ਹੈ ਨਾ। ਉਹਨੂੰ ਪਤਾ ਲੱਗ ਜਾਵੇ ਵੀ ਜਿਹੜਾ ਉਹਨੇ ਕੀਤਾ ਕਰਾਇਆ ਸੀ ਉਹ ਕੀ ਸੱਚ ਹੁੰਦਾ ਮੇਰੇ ਤੇ। ਸਾਡਾ ਨੀਲਾ ਝੰਡਾ, ਚੋਣ ਨਿਸ਼ਾਨ ਸਾਹਿਬ ਝੂਲਦਾ ਰਹਿਣਾ ਗਾ, ਸਾਨੂੰ ਕੁਛ ਨਹੀਂ ਹੋਣਾ, ਠੀਕ ਹੈ ਨਾ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਦੇ ਕੋਲ, ਤੁਸੀਂ ਕਮੈਂਟ ਕਰਿਓ, ਤੁਸੀਂ ਇਹ ਚੀਜ਼ਾਂ ਨੂੰ ਮੰਨਦੇ ਹੋ ਜਾਂ ਤੁਹਾਡੇ ਏਰੀਏ 'ਚ ਹੈਗਾ ਕਿਤੇ ਕੀਤਾ ਹੋਇਆ। ਸਤਿ ਸ਼੍ਰੀ ਅਕਾਲ।